ਆਪਣੀ ਫਿਲਮ Shonki Sardar ਨੂੰ ਪ੍ਰਮੋਟ ਕਰਨ ਲਈ ਅਦਾਕਾਰ ਬੱਬੂ ਮਾਨ ਨਾਭਾ ਪਹੁੰਚੇ, ਜਿੱਥੇ ਉਹਨਾਂ ਦੇ ਨਾਲ ਵਿਧਾਇਕ ਦੇਵ ਮਾਨ ਵੀ ਪਹੁੰਚੇ ਸਨ। ਵਿਧਾਇਕ ਦੇਵ ਮਾਨ ਦੇ ਸੱਦੇ ਤੇ ਨਾਭਾ ਬਲਰਾਜ ਸਿਨੇਮਾ ਵਿੱਚ ਪਹੁੰਚੇ, ਜਿੱਥੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਨੂੰ ਪ੍ਰਮੋਟ ਕਰਨ ਲਈ ਬੱਬੂ ਮਾਨ ਨੇ ਪ੍ਰੇਰਿਤ ਕੀਤਾ ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਲਗਾਤਾਰ ਕੋਸ਼ਿਸ਼ ਹੈ ਨੌਜਵਾਨਾਂ ਨੂੰ ਸਹੀ ਰਸਤੇ ਤੇ ਪਾਇਆ ਜਾਵੇ। ਜਦਕਿ ਇਸ ਮੌਕੇ ਸਿਨੇਮਾ ਮਾਲਕ ਤੇ ਸਰਦਾਰ ਬਰਾੜ ਅਤੇ ਵਿਧਾਇਕ ਦੇਵ ਮਾਨ ਵੱਲੋਂ ਫੁੱਲਾਂ ਦੇ ਬੁੱਕੇ ਦੇ ਕੇ ਉਹਨਾਂ ਨੂੰ ਜੀ ਆਇਆਂ ਕਿਹਾ ਗਿਆ।
ਪਹਿਲਾਂ ਵੇਖੋ ਨਾ ਯਾਰ,
ਕਿਸ ਤਰ੍ਹਾਂ ਦੇਖਦੇ ਹੋ ਪਿੱਛੇ ਨੂੰ ਹੋ ਜਾਓ, ਕਰੋ ਪਿੱਛੇ ਨੂੰ ਹੋ ਜਾਓ,
ਇਹ ਕਿਸੇ ਫਿਲਮ ਦੀ ਪੂਰੀ ਕਹਾਣੀ ਨੂੰ ਏਦਾਂ ਇੱਕ ਲਾਈਨ 'ਚ ਡਿਫਾਈਨ ਨਹੀਂ ਕਰਿਆ ਜਾ ਸਕਦਾ। ਤੁਸੀਂ ਪਹਿਲਾਂ ਜ਼ਰੂਰ ਦੇਖੋ, ਫਿਰ ਤੁਹਾਨੂੰ ਅੱਛੇ ਸਵਾਲ ਮਿਲਣਗੇ ਉਹਦੇ 'ਚ। ਅਸੀਂ ਤਾਂ ਬਹੁਤ ਕੁਝ ਕਿਹਾ ਉਹਦੇ 'ਚ।
ਮਾਨ ਸਾਹਿਬ, ਪੰਜਾਬ ਨਸ਼ਿਆਂ ਦੀ ਦਲਦਲ 'ਚ ਬਹੁਤ ਹੱਦ ਤੱਕ ਡੁੱਬ ਚੁੱਕਿਆ, ਖਾਸ ਕਰਕੇ ਨੌਜਵਾਨੀ।
ਦੇਖੋ, ਇਹ ਨਾ ਪਤਾ ਕੀ ਹੈ, ਇਹ ਪੂਰੀ ਦੁਨੀਆ 'ਚ ਹੈ।
ਜੀ।
ਕਈ ਵਾਰੀ ਆਪਾਂ ਆਪ ਹੀ ਆਪਣੇ ਸਿਰ ਮਿੱਟੀ ਪਾਈ ਜਾਂਦੇ ਹਾਂ। ਹੁਣ ਤੁਸੀਂ ਪੱਗ ਬੰਨੀ ਹੈ, ਤੁਸੀਂ ਤਾਂ ਕੋਈ ਨਸ਼ਾ ਨਹੀਂ ਕਰਦੇ। ਤੁਸੀਂ ਕਰਦੇ ਹੋ ਜੀ ਕੋਈ? ਸਿੰਘ ਸਾਹਿਬ, ਇੱਧਰ ਦੇਖੋ, ਆਪਾਂ ਗੱਲਾਂ ਕਰਦੇ ਹਾਂ। ਤੁਸੀਂ ਕੋਈ ਪੈਗ ਸ਼ੈਗ ਤਾਂ ਨਹੀਂ ਲਾਉਂਦੇ ਜ਼ਿਆਦਾ? ਇਹ ਵੀ ਨਹੀਂ ਲਾਉਂਦਾ, ਮੈਂ ਵੀ ਨਹੀਂ ਲਾਉਂਦਾ। ਹੁਣ ਆਪਾਂ ਔਸਤ ਕੱਢਣੀ ਪਊ ਨਾ ਆਪਾਂ ਨੂੰ।
ਜੀ।
ਏਦਾਂ ਤਾਂ ਸਮਾਜ 'ਚ ਹਰ ਤਰ੍ਹਾਂ ਦਾ ਵਰਗ ਹੁੰਦਾ, ਪਰ ਹੁਣ ਆਪਾਂ ਕਬੱਡੀ ਵਾਲੇ ਮੁੰਡੇ ਹੀ ਬਹੁਤ, ਉਹਨਾਂ ਦੀ ਵੀ ਤਾਂ ਗੱਲ ਕਰੀਏ। ਕੋਈ ਨਹੀਂ, ਇਹ ਤਾਂ ਚੱਲੀ ਜਾਣਾ, ਸਮਾਜ ਦਾ ਹਿੱਸਾ ਹੈ। ਉਹਦੇ ਲਈ ਫਿਰ ਸਖਤ ਇਹ ਵੈਸੇ ਵਿਸ਼ਾ ਹੈ ਸਿਆਸੀ ਲੋਕਾਂ ਦਾ ਹੈ, ਇਹਦਾ ਸਿੰਘ ਸਾਹਿਬ ਦੱਸਣਗੇ ਤੁਹਾਨੂੰ। ਅਸੀਂ ਤਾਂ ਫਿਲਮ 'ਚ ਕਹਿ ਸਕਦੇ ਵੀ ਨਸ਼ਿਆਂ ਤੋਂ ਬਚੋ। ਨਹੀਂ, ਅਸੀਂ ਤਾਂ, ਮੈਂ ਤਾਂ ਏਕਮ ਵੇਲੇ ਦੇਖੋ ਕਿਹਾ ਸੀ ਜੀ, ਅਸੀਂ ਤਾਂ 10 ਸਾਲ ਤੋਂ ਮਤਲਬ ਗਾਈ ਜਾਂਦੇ ਇਹ ਗਾਣੇ। ਕਬੱਡੀ ਫਿਲਮ ਜਿਹੜਾ ਹਸ਼ਰ 'ਚ ਗਾਣਾ ਸੀ, ਉਹ ਵੀ ਤਾਂ ਹੀ ਕਰਿਆ ਸੀ ਕਿ ਇਹਦਾ ਨੌਜਵਾਨੀ ਨੂੰ ਲੱਗੇ। ਔਰ ਉਸ ਤੋਂ ਬਾਅਦ ਫਿਰ ਜਦੋਂ ਅਸੀਂ ਖਾੜੇ ਸ਼ੁਰੂ ਕਰੇ, ਜਦੋਂ ਮੈਂ ਗਾਉਣਾ ਸ਼ੁਰੂ ਕਰਿਆ, ਉਦੋਂ ਪਹਿਲਾਂ ਖਾੜੇ ਹੁੰਦੇ ਹੁੰਦੇ ਸੀ, ਕਬੱਡੀ ਦੇ ਮੈਚ ਅਲੱਗ ਹੁੰਦੇ ਸੀ। ਇਹ ਫਿਰ ਕਹਿ ਕੇ ਕਰਵਾਇਆ ਸੀ।
ਆਪਣੀ ਫਿਲਮ Shonki Sardar ਨੂੰ ਪ੍ਰਮੋਟ ਕਰਨ ਲਈ ਅਦਾਕਾਰ ਬੱਬੂ ਮਾਨ ਨਾਭਾ ਪਹੁੰਚੇ, ਜਿੱਥੇ ਉਹਨਾਂ ਦੇ ਨਾਲ ਵਿਧਾਇਕ ਦੇਵ ਮਾਨ ਵੀ ਪਹੁੰਚੇ ਸਨ। ਵਿਧਾਇਕ ਦੇਵ ਮਾਨ ਦੇ ਸੱਦੇ ਤੇ ਨਾਭਾ ਬਲਰਾਜ ਸਿਨੇਮਾ ਵਿੱਚ ਪਹੁੰਚੇ, ਜਿੱਥੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਨੂੰ ਪ੍ਰਮੋਟ ਕਰਨ ਲਈ ਬੱਬੂ ਮਾਨ ਨੇ ਪ੍ਰੇਰਿਤ ਕੀਤਾ ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਲਗਾਤਾਰ ਕੋਸ਼ਿਸ਼ ਹੈ ਨੌਜਵਾਨਾਂ ਨੂੰ ਸਹੀ ਰਸਤੇ ਤੇ ਪਾਇਆ ਜਾਵੇ। ਜਦਕਿ ਇਸ ਮੌਕੇ ਸਿਨੇਮਾ ਮਾਲਕ ਤੇ ਸਰਦਾਰ ਬਰਾੜ ਅਤੇ ਵਿਧਾਇਕ ਦੇਵ ਮਾਨ ਵੱਲੋਂ ਫੁੱਲਾਂ ਦੇ ਬੁੱਕੇ ਦੇ ਕੇ ਉਹਨਾਂ ਨੂੰ ਜੀ ਆਇਆਂ ਕਿਹਾ ਗਿਆ।
ਪਹਿਲਾਂ ਵੇਖੋ ਨਾ ਯਾਰ,
ਕਿਸ ਤਰ੍ਹਾਂ ਦੇਖਦੇ ਹੋ? ਪਿੱਛੇ ਨੂੰ ਹੋ ਜਾਓ, ਕਰੋ ਪਿੱਛੇ ਨੂੰ ਹੋ ਜਾਓ,
ਇਹ ਕਿਸੇ ਫਿਲਮ ਦੀ ਪੂਰੀ ਕਹਾਣੀ ਨੂੰ ਏਦਾਂ ਇੱਕ ਲਾਈਨ 'ਚ ਡਿਫਾਈਨ ਨਹੀਂ ਕਰਿਆ ਜਾ ਸਕਦਾ। ਤੁਸੀਂ ਪਹਿਲਾਂ ਜ਼ਰੂਰ ਦੇਖੋ, ਫਿਰ ਤੁਹਾਨੂੰ ਅੱਛੇ ਸਵਾਲ ਮਿਲਣਗੇ ਉਹਦੇ 'ਚ। ਅਸੀਂ ਤਾਂ ਬਹੁਤ ਕੁਝ ਕਿਹਾ ਉਹਦੇ 'ਚ।
ਮਾਨ ਸਾਹਿਬ, ਪੰਜਾਬ ਨਸ਼ਿਆਂ ਦੀ ਦਲਦਲ 'ਚ ਬਹੁਤ ਹੱਦ ਤੱਕ ਡੁੱਬ ਚੁੱਕਿਆ, ਖਾਸ ਕਰਕੇ ਨੌਜਵਾਨੀ।
ਦੇਖੋ, ਇਹ ਨਾ ਪਤਾ ਕੀ ਹੈ, ਇਹ ਪੂਰੀ ਦੁਨੀਆ 'ਚ ਹੈ ਕਈ ਵਾਰੀ ਆਪਾਂ ਆਪ ਹੀ ਆਪਣੇ ਸਿਰ ਮਿੱਟੀ ਪਾਈ ਜਾਂਦੇ ਹਾਂ।
ਜੀ।
ਹੁਣ ਤੁਸੀਂ ਪੱਗ ਬੰਨੀ ਹੈ, ਤੁਸੀਂ ਤਾਂ ਕੋਈ ਨਸ਼ਾ ਨਹੀਂ ਕਰਦੇ। ਤੁਸੀਂ ਕਰਦੇ ਹੋ ਜੀ ਕੋਈ? ਸਿੰਘ ਸਾਹਿਬ, ਇੱਧਰ ਦੇਖੋ, ਆਪਾਂ ਗੱਲਾਂ ਕਰ ਰਹੇ ਹਾਂ। ਤੁਸੀਂ ਕੋਈ ਪੈਗ ਸ਼ੈਗ ਤਾਂ ਨਹੀਂ ਲਾਉਂਦੇ ਜ਼ਿਆਦਾ? ਇਹ ਵੀ ਨਹੀਂ ਲਾਉਂਦਾ, ਮੈਂ ਵੀ ਨਹੀਂ ਲਾਉਂਦਾ। ਹੁਣ ਆਪਾਂ ਔਸਤ ਕੱਢਣੀ ਪਊ ਨਾ ਆਪਾਂ ਨੂੰ।
ਜੀ।
ਏਦਾਂ ਤਾਂ ਸਮਾਜ 'ਚ ਹਰ ਤਰ੍ਹਾਂ ਦਾ ਵਰਗ ਹੁੰਦਾ, ਪਰ ਹੁਣ ਆਪਾਂ ਕਬੱਡੀ ਵਾਲੇ ਮੁੰਡੇ ਵੀ ਬਹੁਤ, ਉਹਨਾਂ ਦੀ ਵੀ ਤਾਂ ਗੱਲ ਕਰੀਏ। ਕੋਈ ਨਹੀਂ, ਇਹ ਤਾਂ ਚੱਲੀ ਜਾਣਾ, ਸਮਾਜ ਦਾ ਹਿੱਸਾ ਹੈ। ਉਹਦੇ ਲਈ ਫਿਰ ਸਖਤ ਇਹ ਵੈਸੇ ਵਿਸ਼ਾ ਹੈ ਸਿਆਸੀ ਲੋਕਾਂ ਦਾ ਹੈ, ਇਹਦਾ ਸਿੰਘ ਸਾਹਿਬ ਦੱਸਣਗੇ ਤੁਹਾਨੂੰ। ਅਸੀਂ ਤਾਂ ਫਿਲਮ 'ਚ ਕਹਿ ਸਕਦੇ ਵੀ ਨਸ਼ਿਆਂ ਤੋਂ ਬਚੋ। ਨਹੀਂ, ਅਸੀਂ ਤਾਂ, ਮੈਂ ਤਾਂ ਏਕਮ ਵੇਲੇ ਦੇਖੋ ਕਿਹਾ ਸੀ ਜੀ, ਅਸੀਂ ਤਾਂ 10 ਸਾਲ ਤੋਂ ਮਤਲਬ ਗਾਈ ਜਾਂਦੇ ਇਹ ਗਾਣੇ। ਕਬੱਡੀ ਫਿਲਮ ਜਿਹੜਾ ਹਸ਼ਰ 'ਚ ਗਾਣਾ ਸੀ, ਉਹ ਵੀ ਤਾਂ ਹੀ ਕਰਿਆ ਸੀ ਕਿ ਇਹਦਾ ਨੌਜਵਾਨੀ ਨੂੰ ਲੱਗੇ। ਔਰ ਉਸ ਤੋਂ ਬਾਅਦ ਫਿਰ ਜਦੋਂ ਅਸੀਂ ਖਾੜੇ ਸ਼ੁਰੂ ਕਰੇ, ਜਦੋਂ ਮੈਂ ਗਾਉਣਾ ਸ਼ੁਰੂ ਕਰਿਆ, ਉਦੋਂ ਪਹਿਲਾਂ ਖਾੜੇ ਹੁੰਦੇ ਹੁੰਦੇ ਸੀ, ਕਬੱਡੀ ਦੇ ਮੈਚ ਅਲੱਗ ਹੁੰਦੇ ਸੀ। ਇਹ ਫਿਰ ਕਹਿ ਕੇ ਕਰਵਾਇਆ ਸੀ।